ਛਿੰਦੇ ਵਿੱਚ ਆਏ ਅਚਾਨਕ ਬਦਲਾਵ ਨੂੰ ਦੇਖ ਕੇ ਅਜਮੇਰ ਵੀ ਬਹੁਤ ਖੁਸ਼ ਹੋਇਆ। ਅਜਮੇਰ ਜਦ ਵੀ ਕੰਮ ਤੇ ਜਾਂਦਾ ਤਾਂ ਛਿੰਦਾ ਵੀ ਉਸ ਨਾਲ ਹੱਥ ਵਟਾ ਆਉਂਦਾ। ਵੇਖੀਂ ਬਾਪੂ, ਹੌਲੀ ਹੌਲੀ ਮੈਂ ਸਭ ਠੀਕ ਕਰ ਦਿਆਂਗਾ। ਬਾਕੀ ਰਹੀ ਲੋਕਾਂ ਦੀ ਗੱਲ, ਜਦੋਂ ਉਹਨਾਂ ਨੇ ਆਪਣੀ ਮਾੜੇ ਟਾਈਮ ਮਦਦ ਕੀਤੀ, ਫਿਰ ਆਪਾਂ ਕਿਉਂ ਉਹਨਾਂ ਬਾਰੇ ਸੋਚੀਏ? ਜਿੰਨੇ ਮੂੰਹ ਓਨੀਆਂ ਗੱਲਾਂ। ਛਿੰਦੇ ਦੇ ਮੂੰਹੋਂ ਨਿਕਲੀਆਂ ਇਹਨਾਂ ਗੱਲਾਂ ਨੇ ਇੱਕ ਬਾਪ ਦਾ ਸੀਨਾ ਚੌੜਾ ਕਰ ਦਿੱਤਾ। ਅਮਰੋ ਰੱਬ ਦਾ ਸ਼ੁਕਰਗੁਜ਼ਾਰ ਕਰਦੀ ਹੋਈ ਅਜਮੇਰ ਨੂੰ ਕਹਿਣ ਲੱਗੀ, ਲੱਗਦਾ ਆਪਣਾ ਪੁੱਤ ਹੁਣ ਸਿਆਣਾ ਹੋ ਗਿਆ। ਪਤਾ ਨਹੀਂ ਖੌਰੇ ਕਿਸ ਦੀ ਨਜ਼ਰ ਲੱਗ ਗਈ ਸੀ ਮੇਰੇ ਲਾਲ ਨੂੰ। ਅਜਮੇਰ, ਚੱਲ ਦੇਰ ਨਾਲ ਸਹੀ, ਮੱਤ ਤਾਂ ਆਈ। ਵੈਸੇ ਵੀ ਸਿਆਣੇ ਕਹਿੰਦੇ ਨੇ ਕਿ ਜੇਕਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਵੇ, ਉਸ ਨੂੰ ਭੁੱਲਿਆ ਨਹੀਂ ਕਹਿੰਦੇ। ਛਿੰਦੇ ਦਾ ਹੰਸੂ ਹੰਸੂ ਕਰਦਾ ਚਿਹਰਾ, ਦੋਵੇਂ ਭੈਣ ਭਰਾਵਾਂ ਵਿੱਚ ਪਹਿਲਾਂ ਵਾਲੀ ਰੌਣਕ ਮਸਤੀ ਦੇਖ ਅਜਮੇਰ ਤੇ ਅਮਰੋ ਦੋਵਾਂ ਦੀਆਂ ਅੱਖਾਂ ਭਰ ਆਈਆਂ। ਹੁਣ ਕਿਉਂ ਰੋ ਰਹੇ ਹੋ ਭਗਵਾਨੇ? ਹੁਣ ਤਾਂ ਚੰਗੇ ਦਿਨ ਸ਼ੁਰੂ ਹੋ ਗਏ। ਅਜਮੇਰ ਨੇ ਅਮਰੋ ਵੱਲ ਤੱਕਦਿਆਂ ਕਿਹਾ, ਪਹਿਲਾਂ ਆਪਣੀਆਂ ਅੱਖਾਂ ਵਿੱਚ ਤਾਂ ਦੇਖੋ ਕਿਵੇਂ ਟਪਕ ਟਪਕ ਪਾਣੀ ਗਿਰ ਰਿਹਾ। ਅਮਰੋ ਨੇ ਚੁੰਨੀ ਦੇ ਲੜ ਨਾਲ ਆਪਣੀਆਂ ਦੋਨੋਂ ਅੱਖਾਂ ਨੂੰ ਪੂੰਝਦੇ ਹੋਏ ਕਿਹਾ, ਇਹ ਤਾਂ ਖੁਸ਼ੀ ਦੇ ਹੰਝੂ ਨੇ। ਇੱਕ ਦੂਜੇ ਨੂੰ ਕਹਿੰਦੇ ਹੋਏ ਦੋਨੋਂ ਜਾਣੇ ਹੱਸ ਪਏ। ਜ਼ਿੰਦਗੀ ਦਾ ਸਫ਼ਰ ਬੜਾ ਹੀ ਸੋਹਣਾ ਏ, ਕਦੇ ਹਸਾਉਂਦਾ ਏ, ਕਦੇ ਰਵਾਉਂਦਾ ਏ, ਆਪਣਿਆਂ ਤੇ ਬੇਗਾਨਿਆਂ ਦੀ ਪਹਿਚਾਣ ਕਰਵਾਉਂਦਾ ਏ। ਇਸ਼ਕ ਕੀਤੇ ਬਿਨਾਂ ਹੀ ਜਿਵੇਂ ਇੱਕ ਸ਼ਾਇਰ ਕਲਮ ਚਲਾਉਂਦਾ ਏ। ਇਸ ਤਰ੍ਹਾਂ ਦੋਨੋਂ ਪਿਆਰ ਦੀਆਂ ਰਾਹਾਂ ਤੇ ਤੁਰਦੇ ਦਿਨੋਂ ਦਿਨ ਗਵਾਚਦੇ ਹੀ ਚਲੇ ਗਏ। ਜਿਵੇਂ ਕੋਈ ਪੰਛੀ ਲੰਬੇ ਸਮਿਆਂ ਤੱਕ ਪਿੰਜਰੇ ਵਿੱਚ ਕੈਦ ਰਹਿਣ ਤੋਂ ਬਾਅਦ ਇੱਕੋ ਦਮ ਕੁਦਰਤ ਦਾ ਨਜ਼ਾਰਾ ਤੱਕਦਾ ਹੈ ਅਤੇ ਉਹ ਇੱਕ ਪਲ ਲਈ ਭੁੱਲ ਜਾਂਦਾ ਹੈ ਕਿ ਉਹ ਕਿਸੇ ਦੀ ਕੈਦ ਵਿੱਚ ਹੈ ਤੇ ਉਸਦੀ ਆਜ਼ਾਦੀ ਦੀ ਡੋਰ ਕਿਸੇ ਹੋਰ ਦੇ ਹੱਥਾਂ ਵਿੱਚ ਹੈ। ਉਵੇਂ ਹੀ ਪ੍ਰੀਤੀ ਤੇ ਛਿੰਦਾ ਭੁੱਲੇ ਬੈਠੇ ਸਨ ਕਿ ਉਹ ਸਮਾਜ ਰੂਪੀ ਜੰਜੀਰਾਂ ਵਿੱਚ ਜਕੜੇ ਹੋਏ ਸਨ। ਇਹ ਜਾਣਦੇ ਹੋਏ ਵੀ ਕਿ ਸਮਾਜ ਕਦੇ ਵੀ ਇਸ਼ਕ ਨੂੰ ਪ੍ਰਵਾਨ ਨਹੀਂ ਕਰਦਾ, ਉਹਨਾਂ ਨੇ ਤਦ ਵੀ ਇਸ਼ਕ ਦੇ ਰਾਹੀਂ ਪੈਰ ਧਰਿਆ। ਇਸ ਤੋਂ ਇਲਾਵਾ ਪ੍ਰੀਤੀ ਨੇ ਇੱਕ ਅਜਿਹਾ ਸਾਥੀ ਚੁਣਿਆ ਜੋ ਪਿੰਡ ਵਾਲਿਆਂ ਦੀ ਨਜ਼ਰ ਵਿੱਚ ਇੱਕ ਵਿਗੜਿਆ ਹੋਇਆ ਇਨਸਾਨ ਸੀ। ਪ੍ਰੀਤੀ ਇਹਨਾਂ ਸਾਰੀਆਂ ਗੱਲਾਂ ਤੋਂ ਅਣਗੌਲਿਆਂ ਕਰ ਆਪਣੀ ਜ਼ਿੰਦਗੀ ਦੇ ਸਫ਼ਰ ਵਿੱਚ ਅੱਗੇ ਵਧਦੀ ਚਲੀ ਗਈ। ਕਈ ਦਿਨਾਂ ਮਗਰੋਂ ਪ੍ਰੀਤੀ ਦੇ ਪਿੰਡੋਂ ਫੋਨ ਆਇਆ ਕਿ ਉਸਦੀ ਮਾਂ ਬਹੁਤ ਬਿਮਾਰ ਹੈ ਤੇ ਉਹ ਪਿੰਡ ਆ ਜਾਵੇ। ਪ੍ਰੀਤੀ ਦਾ ਪਿੰਡ ਜਾਣ ਨੂੰ ਮਨ ਨਹੀਂ ਸੀ ਕਰ ਰਿਹਾ, ਪਰ ਮਾਂ ਦੇ ਪਿਆਰ ਨੇ ਪ੍ਰੀਤੀ ਨੂੰ ਆਪਣੇ ਕੋਲ ਸੱਦ ਲਿਆ। ਪ੍ਰੀਤੀ ਛਿੰਦੇ ਨੂੰ ਇਹ ਕਹਿ ਕੇ ਬਹੁਤ ਜਲਦ ਆਵੇਗੀ, ਉੱਥੋਂ ਚਲੀ ਗਈ। ਆਪਣੇ ਪਿੰਡ ਵਾਪਸ ਆ ਪ੍ਰੀਤੀ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਉਹ ਆਪਣਾ ਸਭ ਕੁਝ ਪਿੱਛੇ ਛੱਡ ਆਈ ਹੋਵੇ। ਉਸਨੇ ਦਿਨ ਰਾਤ ਆਪਣੀ ਮਾਂ ਦੀ ਸੇਵਾ ਕੀਤੀ, ਜਿਸ ਕਾਰਨ ਮਾਂ ਵੀ ਜਲਦ ਠੀਕ ਹੋ ਗਈ। ਆਪਣੇ ਪਿੰਡ ਵਾਪਸ ਇੱਕ ਦਿਨ ਅਜਿਹਾ ਨਹੀਂ ਲੰਘਿਆ ਜਦੋਂ ਉਹਨਾਂ ਨੇ ਇੱਕ ਦੂਜੇ ਨਾਲ ਗੱਲਾਂ ਨਾ ਕੀਤੀਆਂ ਹੋਣ। ਜਦ ਧੀ ਜਵਾਨ ਹੋ ਜਾਂਦੀ ਹੈ ਤਾਂ ਹਰ ਮਾਂ-ਬਾਪ ਨੂੰ ਉਸਦੇ ਵਿਆਹ ਦੀ ਚਿੰਤਾ ਸਤਾਉਣ ਲੱਗ ਜਾਂਦੀ ਹੈ। ਪ੍ਰੀਤੀ ਦੇ ਬਾਪੂ ਖੁਸ਼ਵੰਤ ਸਿੰਘ ਨੇ ਵੀ ਆਪਣੀ ਧੀ ਦੇ ਰਿਸ਼ਤੇ ਲਈ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ।
ਖੁਸ਼ਵੰਤ ਸਿੰਘ ਨੇ ਪ੍ਰੀਤੀ ਦਾ ਸਾਕ ਕਰਵਾਉਣ ਦਾ ਕੰਮ ਆਪਣੀ ਭੈਣ ਬਲਜੀਤ ਨੂੰ ਸੌਂਪ ਦਿੱਤਾ। ਜਦ ਇਹ ਗੱਲ ਪ੍ਰੀਤੀ ਨੂੰ ਪਤਾ ਚੱਲੀ ਤਾਂ ਉਸ ਨੂੰ ਡਰ ਸਤਾਉਣ ਲੱਗਿਆ ਕਿ ਉਹ ਕਿਤੇ ਸ਼ਿੰਦੇ ਨੂੰ ਨਾ ਖੋ ਬੈਠੇ। ਸ਼ਿੰਦੇ ਨੂੰ ਦੱਸਣ ਦੀ ਬਜਾਏ ਪ੍ਰੀਤੀ ਨੇ ਸੋਚਿਆ, ਕਿਉਂ ਨਾ ਮੈਂ ਭੂਆ ਨੂੰ ਪਹਿਲਾਂ ਹੀ ਸਭ ਕੁਝ ਦੱਸ ਦੇਵਾਂ। ਇਸ ਲਈ ਉਸਨੇ ਰਾਣੋ ਨੂੰ ਫੋਨ ਕਰ ਆਪਣੇ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਸ਼ਿੰਦੇ ਤੇ ਪ੍ਰੀਤੀ ਦੇ ਰਿਸ਼ਤੇ ਬਾਰੇ ਸੁਣ ਰਾਣੋ ਦੇ ਹੋਸ਼ ਉੱਡ ਗਏ। ਉਸਨੇ ਇੱਕਦਮ ਪ੍ਰੀਤੀ ਨੂੰ ਝਿੜਕਣਾ ਸ਼ੁਰੂ ਕਰ ਦਿੱਤਾ ਤੇ ਕਿਹਾ, ਤੂੰ ਤਾਂ ਉਹੀ ਕੰਮ ਕਰਿਆ ਜਿਸ ਤੋਂ ਤੈਨੂੰ ਰੋਕਿਆ ਸੀ। ਮੈਂ ਤੈਨੂੰ ਕਿਹਾ ਸੀ ਕਿ ਇਹੋ ਜਿਹੇ ਇਨਸਾਨ ਨੂੰ ਮੂੰਹ ਨਹੀਂ ਲਾਉਣਾ ਤੇ ਤੂੰ ਪਿਆਰ ਕਰ ਬੈਠੀ। ਮਾਮਾ ਜੀ ਹੋਰੀ ਤੇ ਭਰਾ ਹੋਰੀ ਮੰਨਣਾ ਤਾਂ ਬਹੁਤ ਦੂਰ ਦੀ ਗੱਲ ਹੈ, ਜੇ ਉਹਨਾਂ ਨੇ ਸ਼ਿੰਦੇ ਦਾ ਨਾਮ ਵੀ ਸੁਣ ਲਿਆ ਨਾ, ਸਹੁੰ ਰੱਬ ਦੀ ਉਹਨੂੰ ਜਾਨੋਂ ਮਾਰ ਦੇਣਗੇ। ਪ੍ਰੀਤੀ, ਨਹੀਂ ਰਾਣੋ ਨਹੀਂ, ਤੂੰ ਨਹੀਂ ਜਾਣਦੀ, ਸ਼ਿੰਦਾ ਹੁਣ ਸੁਧਰ ਗਿਆ ਹੈ। ਉਹ ਹੁਣ ਸ਼ਿੰਦਾ ਨਹੀਂ ਰਿਹਾ ਜੋ ਪਹਿਲਾਂ ਹੁੰਦਾ ਸੀ। ਰਾਣੋ, ਗੱਲ ਸਹੀ ਜਾਂ ਗਲਤ ਹੋਣ ਦੀ ਨਹੀਂ ਹੈ ਭੈਣੇ, ਪਿਆਰ ਨੂੰ ਵੈਸੇ ਵੀ ਕੋਈ ਸਵੀਕਾਰ ਨਹੀਂ ਕਰਦਾ। ਤੂੰ ਤਾਂ ਫਿਰ ਵੀ ਉਸ ਨੂੰ ਕੀਤਾ ਜਿਸ ਨੂੰ ਲੋਕ ਦੇਖਣਾ ਵੀ ਆਪਣਾ ਮਾੜਾ ਦਿਨ ਸਮਝਦੇ ਨੇ। ਪ੍ਰੀਤੀ, ਮੈਨੂੰ ਨਹੀਂ ਪਤਾ, ਤੂੰ ਭੂਆ ਨੂੰ ਕਹਿ ਕੇ ਕੋਈ ਹੀਲਾ ਕਰ ਦੇ, ਖੌਰੇ ਉਹ ਬਾਪੂ ਨੂੰ ਸਮਝਾ ਦੇ। ਰਾਣੋ, ਚੱਲ ਯਾਰ, ਜੇ ਹੁਣ ਤੂੰ ਆਪ ਹੀ ਬਰਬਾਦੀ ਦੇ ਰਾਹ ਵੱਲ ਜਾਣਾ ਚਾਹੁੰਦੀ ਹੈ, ਫਿਰ ਇਸ ਵਿੱਚ ਭਲਾ ਕੋਈ ਕੀ ਕਰ ਸਕਦਾ ਹੈ? ਮੈਂ ਕਰਦੀ ਹਾਂ ਕੋਸ਼ਿਸ਼ ਗੱਲ ਮਾਂ ਤੱਕ ਪਹੁੰਚਾਉਣ ਦੀ, ਬਾਕੀ ਗੱਲ ਫਿਰ ਤੂੰ ਆਪੇ ਸਾਂਭ ਲਈਂ। ਓਕੇ, ਚੱਲ ਠੀਕ ਹੈ। ਇੰਨਾ ਕਹਿ ਦੋਨਾਂ ਨੇ ਫੋਨ ਰੱਖ ਦਿੱਤਾ। ਫੋਨ ਰੱਖਣ ਤੋਂ ਬਾਅਦ ਪ੍ਰੀਤੀ ਨੂੰ ਅੰਦਰ ਹੀ ਅੰਦਰ ਚਿੰਤਾ ਸਤਾਈ ਜਾ ਰਹੀ ਸੀ ਕਿ ਪਤਾ ਨਹੀਂ ਹੁਣ ਕੀ ਹੋਵੇਗਾ। ਸ਼ਿੰਦੇ ਨੇ ਉਸ ਨੂੰ ਆਪਣੇ ਵੱਲੋਂ ਤਾਂ ਪੂਰੀ ਦਿਲਾਸਾ ਦਿੱਤਾ ਹੋਇਆ ਸੀ ਕਿ ਮੇਰੇ ਤਰਫ ਤੋਂ ਤਾਂ ਉਹ ਬਿਲਕੁਲ ਪਰਵਾਹ ਨਾ ਕਰੇ, ਕਿਉਂਕਿ ਮੈਂ ਤਾਂ ਝੱਟ ਬਾਪੂ ਨੂੰ ਮਨਾ ਲੈਣਾ ਹੈ। ਪ੍ਰੀਤੀ ਨੂੰ ਫਿਕਰ ਸੀ ਤਾਂ ਸਿਰਫ ਉਹ ਕਿ ਉਹਦੀ ਵਜ੍ਹਾ ਕਰਕੇ ਸ਼ਿੰਦੇ ਨੂੰ ਨਾ ਕੋਈ ਨੁਕਸਾਨ ਪਹੁੰਚਾ ਦੇਵੇ। ਇਸ ਲਈ ਉਸਨੇ ਇਹ ਸੋਚਿਆ ਕਿ ਉਹ ਪਹਿਲਾਂ ਆਪਣੇ ਘਰਦਿਆਂ ਨੂੰ ਮਨਾਵੇਗੀ ਤੇ ਉਸ ਦੇ ਮਗਰੋਂ ਸ਼ਿੰਦੇ ਕੋਲ ਆਪਣੇ ਵਿਆਹ ਦਾ ਜ਼ਿਕਰ ਕਰੇਗੀ। ਉਧਰ ਰਾਣੋ ਨੇ ਆਪਣੀ ਮਾਂ ਬਲਜੀਤ ਨੂੰ ਪ੍ਰੀਤੀ ਬਾਰੇ ਸਭ ਕੁਝ ਦੱਸ ਦਿੱਤਾ ਤੇ ਇਸ ਦੇ ਨਾਲ ਇਹ ਵੀ ਕਿਹਾ ਕਿ ਉਹ ਸ਼ਿੰਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਬਲਜੀਤ ਆਪਣੀ ਭਤੀਜੀ ਦੀ ਅਜਿਹੀ ਗੱਲ ਸੁਣ ਗੁੱਸੇ ਨਾਲ ਲਾਲ ਪੀਲੀ ਹੋ ਉੱਠੀ, ਪਰੰਤੂ ਉਸਨੇ ਪ੍ਰੀਤੀ ਦੇ ਬਾਪੂ ਤੇ ਬਾਕੀ ਸਭ ਤੋਂ ਇਸ ਗੱਲ ਦਾ ਲੁਕਾ ਰੱਖਿਆ ਤੇ ਜਲਦੀ-ਜਲਦੀ ਪ੍ਰੀਤੀ ਲਈ ਮੁੰਡਾ ਲੱਭ ਖੁਸ਼ਵੰਤ ਸਿੰਘ ਨੂੰ ਰਿਸ਼ਤੇ ਦੀ ਦੱਸ ਪਾ ਦਿੱਤੀ ਅਤੇ ਖੁਦ ਪ੍ਰੀਤੀ ਦੀ ਵਿਚੋਲਣ ਬਣ ਬੈਠੀ, ਕਿਉਂਕਿ ਉਸ ਨੂੰ ਡਰ ਸੀ ਕਿ ਜੇਕਰ ਖੁਸ਼ਵੰਤ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਪ੍ਰੀਤੀ ਨੇ ਮੇਰੇ ਕੋਲ ਰਹਿ ਕੇ ਇਹ ਹਰਕਤ ਕੀਤੀ ਹੈ ਤਾਂ ਸਾਰਾ ਕਲੇਸ਼ ਮੇਰੇ ਸਿਰ ਉੱਪਰ ਆ ਜਾਵੇਗਾ ਕਿ ਮੈਂ ਕੁੜੀ ਦਾ ਧਿਆਨ ਨਹੀਂ ਰੱਖ ਸਕੀ। ਇਸ ਦੇ ਨਾਲ ਹੀ ਉਸ ਨੂੰ ਇੱਕ ਹੋਰ ਚਿੰਤਾ ਸੀ ਕਿ ਕਿੱਧਰੇ ਮੁੰਡੇ ਸ਼ਿੰਦੇ ਨੂੰ ਨਾ ਮਾਰ ਦੇਣ, ਐਵੇਂ ਕੋਈ ਹੋਰ ਨਵਾਂ ਜੱਬ ਖੜਾ ਹੋ ਜਾਵੇਗਾ। ਸ਼ਿੰਦੇ ਦਾ ਜਾਣਾ ਕੁਝ ਨਹੀਂ ਤੇ ਸਾਡਾ ਰਹਿਣਾ ਕੁਝ ਨਹੀਂ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਸੋਚ ਵਿਚਾਰ ਕੇ ਬਲਜੀਤ ਨੇ ਮੁੰਡੇ ਵਾਲਿਆਂ ਨੂੰ ਲੈ ਕੇ ਉਹਨਾਂ ਦੇ ਘਰ ਦੇਖ ਦਿਖਾਈ ਕਰਨ ਲਈ ਆ ਪਹੁੰਚੀ। ਇਧਰ ਪ੍ਰੀਤੀ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ ਕਿ ਭੂਆ ਉਸ ਨਾਲ ਅਜਿਹਾ ਕਰੇਗੀ। ਉਹ ਤਾਂ ਆਪਣੇ ਮਨ ਵਿੱਚ ਇਹ ਆਸ ਜਗਾਈ ਬੈਠੀ ਸੀ ਕਿ ਭੂਆ ਉਸ ਦੀ ਗੱਲ ਨੂੰ ਸਮਝੇਗੀ ਤੇ ਉਸ ਦਾ ਸਾਥ ਦੇਵੇਗੀ।
ਇੱਕੋ ਦਮ ਅਚਾਨਕ ਘਰ ਆਇਆ ਰਿਸ਼ਤਾ ਦੇਖ ਪ੍ਰੀਤੀ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰੇ। ਉਹ ਫੋਨ ਚੱਕ ਸ਼ਿੰਦੇ ਨੂੰ ਮੈਸੇਜ ਕਰਨ ਹੀ ਲੱਗੀ ਸੀ ਕਿ ਇੰਨੇ ਨੂੰ ਉਸਦੀ ਭੂਆ ਨੇ ਆ ਕੇ ਉਸਦੇ ਹੱਥੋਂ ਫੋਨ ਖੋਹ ਲਿਆ। ਪ੍ਰੀਤੀ ਨੇ ਬਹੁਤ ਹੱਥ ਪੱਲੇ ਮਾਰੇ, ਪਰ ਉਸਨੂੰ ਇੱਕ ਵਾਰ ਵੀ ਭੂਆ ਨੇ ਫੋਨ ਨਾ ਦਿੱਤਾ। ਘਰ ਆਏ ਮਹਿਮਾਨ ਤੇ ਆਪਣੇ ਬਾਪੂ ਦੀਆਂ ਅੱਖਾਂ ਵਿੱਚ ਅਥਾਹ ਪ੍ਰੇਮ ਦੇਖ ਪ੍ਰੀਤੀ ਦੀ ਹਿੰਮਤ ਨਹੀਂ ਸੀ ਪੈ ਰਹੀ ਕੁਝ ਕਹਿਣ ਦੀ। ਚਾਰੇ ਪਾਸੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਸੀ। ਬਲਜੀਤ ਨੇ ਪ੍ਰੀਤੀ ਨੂੰ ਇੱਕ ਪਾਸੇ ਲਿਜਾ ਕੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਮਹਿਮਾਨਾਂ ਦੇ ਸਾਹਮਣੇ ਪ੍ਰੀਤੀ ਆਪਣੇ ਬਾਪੂ ਦੀ ਇੱਜ਼ਤ ਨੂੰ ਨਹੀਂ ਸੀ ਉਛਾਲਣਾ ਚਾਹੁੰਦੀ। ਜਿੰਨਾ ਚਿਰ ਮੁੰਡੇ ਵਾਲੇ ਸ਼ਗਨ ਪਾ ਕੇ ਚਲੇ ਨਹੀਂ ਗਏ, ਓਨਾ ਚਿਰ ਪ੍ਰੀਤੀ ਇੱਕ ਜਿੰਦਾ ਲਾਸ਼ ਦੀ ਤਰ੍ਹਾਂ ਗੁੰਮਸੁੰਮ ਹੋਈ ਬੈਠੀ ਰਹੀ। ਉਸਦੇ ਸਰੀਰ ਵਿੱਚੋਂ ਕੋਈ ਹਰਕਤ ਨਹੀਂ ਸੀ ਨਜ਼ਰ ਆ ਰਹੀ। ਪ੍ਰੀਤੀ ਦਾ ਰਿਸ਼ਤਾ ਪਿੰਡ ਮੜਮੱਲੂ ਵਿਖੇ ਇੱਕ ਵਧੀਆ ਖਾਨਦਾਨ ਵਿੱਚ ਪੱਕਾ ਹੋ ਗਿਆ। ਮੁੰਡੇ ਦਾ ਨਾਮ ਵਿੱਕੀ ਸੀ ਤੇ ਉਹ ਲੱਕੜ ਦੇ ਪੁਰਜੇ ਬਣਾਉਣ ਦਾ ਕੰਮ ਕਰਦਾ ਸੀ। ਵਿਆਹ ਦਾ ਦਿਨ ਵੀ ਬਲਜੀਤ ਭੂਆ ਨੇ ਝੱਟ ਮੰਗਣੀ ਤੇ ਪੱਟ ਵਿਆਹ ਕਹਿ ਜਲਦ ਰਖਵਾ ਦਿੱਤਾ। ਇੱਕ ਮਹੀਨੇ ਦੇ ਅੰਦਰ ਅੰਦਰ ਵਿਆਹ ਕਰ ਦੇਣ ਦਾ ਫੈਸਲਾ ਲੈ ਲਿਆ ਗਿਆ। ਉਹਨਾਂ ਦੇ ਚਲੇ ਜਾਣ ਮਗਰੋਂ ਵੀ ਸਾਰਾ ਦਿਨ ਭੂਆ ਨੇ ਪ੍ਰੀਤੀ ਨੂੰ ਫੋਨ ਤੇ ਹੱਥ ਨਾ ਲਾਉਣ ਦਿੱਤਾ। ਵਿਆਹ ਦੀਆਂ ਤਿਆਰੀਆਂ ਦਾ ਬਹਾਨਾ ਲਗਾ ਭੂਆ ਨੇ ਉੱਥੇ ਰਹਿਣ ਦਾ ਫੈਸਲਾ ਕਰ ਲਿਆ। ਸਭ ਕੁਝ ਅਚਾਨਕ ਇੰਨੀ ਜਲਦੀ ਝਲੀਦ ਹੋਣ ਲੱਗਾ ਕਿ ਪ੍ਰੀਤੀ ਨੇ ਕਦੇ-ਕਦੇ ਇਕੱਲੇ ਬੈਠ ਰੋਣ ਲੱਗ ਜਾਂਦੀ। ਜਦ ਵੀ ਪ੍ਰੀਤੀ ਆਪਣੇ ਬਾਰੇ ਘਰ ਗੱਲ ਕਰਨ ਦੀ ਕੋਸ਼ਿਸ਼ ਕਰਦੀ ਤਾਂ ਉਸਦੀ ਭੂਆ ਹਰ ਵਾਰ ਇਹ ਕਹਿ ਰੋਕ ਦਿੰਦੀ, ਕੁੜੀਏ, ਕਿਉਂ ਤੇਰੇ ਬਾਪ ਦੀ ਪੱਗ ਨੂੰ ਪੈਰਾਂ ਵਿੱਚ ਰੋਲਣ ਤੇ ਤੁਰੀ ਏਂ? ਅਸੀਂ ਤੇਰੀ ਭਲਾਈ ਚਾਹੁੰਦੇ ਆਂ, ਕੋਈ ਮਾੜਾ ਨਹੀਂ ਚਾਹੁੰਦੇ। ਕੀ ਰੱਖਿਆ ਉਸ ਨਸ਼ੇੜੀ ਵਿੱਚ? ਪ੍ਰੀਤੀ, ਨਹੀਂ ਭੂਆ, ਉਹ ਬਦਲ ਗਿਆ ਹੈ, ਉਹ ਨਸ਼ੇੜੀ ਨਹੀਂ ਹੈ। ਜਿਹੋ ਜਿਹਾ ਤੁਸੀਂ ਉਸਨੂੰ ਸਮਝਦੇ ਹੋ, ਉਹ ਇਹੋ ਜਿਹਾ ਨਹੀਂ ਹੈ। ਭੂਆ, ਮੈਨੂੰ ਖੁਸ਼ ਰੱਖੇਗਾ ਉਹ, ਤੁਸੀਂ ਇੱਕ ਵਾਰ ਉਸਨੂੰ ਮਿਲੋ ਤਾਂ ਸਹੀ। ਬਲਜੀਤ, ਬਸ ਹੁਣ ਤਾਂ ਮਿਲਿਆ ਹੀ ਪਿਆ, 4 ਦਿਨਾਂ ਨੂੰ ਤੈਨੂੰ ਤੋਰ ਦੇਣਾ ਏ। ਜੇ ਤੂੰ ਸ਼ਿੰਦੇ ਨੂੰ ਜਿਉਂਦਾ ਦੇਖਣਾ ਚਾਹੁੰਦੀ ਏ ਤਾਂ ਚੁੱਪਚਾਪ ਮੇਰੀ ਗੱਲ ਮੰਨ ਲੈ। ਤੂੰ ਹਾਲੇ ਨਾ ਸਮਝੇ ਤਾਂ ਹੀ ਉਹਦੀਆਂ ਗੱਲਾਂ ਵਿੱਚ ਆ ਗਈ। ਨਾਲੇ ਤੂੰ ਨਹੀਂ ਜਾਣਦੀ ਤੇਰੇ ਬਾਪੂ ਦਾ ਸੁਭਾਅ, ਤਾਂ ਤੇਰੇ ਨਾਲ ਨਾਲ ਮੈਂ ਵੀ ਜਾਊਂ ਕੰਮ ਤੋਂ। ਪ੍ਰੀਤੀ ਦਾ ਉਦਾਸ ਚਿਹਰਾ ਦੇਖ ਜਦ ਖੁਸ਼ਵੰਤ ਤੇ ਉਸਦੀ ਪਤਨੀ ਇਹ ਸਵਾਲ ਕਰਦੇ, ਕੀ ਹੋਇਆ ਪੁੱਤ, ਇੰਨੀ ਖਾਮੋਸ਼ ਕਿਉਂ ਹੈ? ਤਾਂ ਬਲਜੀਤ ਅੱਗੋਂ ਇਹ ਕਹਿ ਗੱਲ ਨੂੰ ਪਲਟ ਦਿੰਦੀ ਕਿ ਆਪਣੇ ਮਾਂ-ਬਾਪ ਨੂੰ ਛੱਡ ਕੇ ਦੂਜੇ ਘਰ ਜਾਣਾ ਹੋਵੇ ਤਾਂ ਧੀਆਂ ਆਈ ਚੁੱਪ ਹੋ ਜਾਂਦੀਆਂ। ਇਹ ਸੁਣਦਿਆਂ ਹੀ ਪ੍ਰੀਤੀ ਦੇ ਅੱਖਾਂ ਵਿੱਚ ਹੰਝੂ ਪਾਣੀ ਵਾਂਗ ਵਹਿ ਤੁਰਦੇ। ਇਸ ਤਰ੍ਹਾਂ ਇੱਕ ਦੋ ਦਿਨ ਹੋਰ ਬੀਤ ਗਏ, ਪਰ ਪ੍ਰੀਤੀ ਨੂੰ ਸ਼ਿੰਦੇ ਨਾਲ ਗੱਲ ਕਰਨ ਦਾ ਕੋਈ ਮੌਕਾ ਨਹੀਂ ਮਿਲ ਰਿਹਾ ਸੀ, ਕਿਉਂਕਿ ਭੂਆ ਹਰ ਦਮ ਪ੍ਰੀਤੀ ਦੀ ਅੱਖ ਟਿਕਾਈ ਰੱਖਦੀ। ਉਧਰ ਸ਼ਿੰਦੇ ਦੀ ਵੀ ਸੋਚ ਸੋਚ ਕੇ ਬੁਰਾ ਹਾਲ ਹੋ ਰਿਹਾ ਸੀ ਕਿ ਕਦੇ ਪ੍ਰੀਤੀ ਨੇ ਮੈਨੂੰ ਭੁਲਾ ਤਾਂ ਨਹੀਂ ਦਿੱਤਾ। ਜਿੱਦਣ ਦੀ ਗਈ ਏ ਨਾ ਕੋਈ ਮੈਸੇਜ ਨਾ ਫੋਨ, ਕੀ ਹੋਇਆ ਉਸਨੂੰ? ਕਦੇ ਉਹ ਨਾਰਾਜ਼ ਤਾਂ ਨਹੀਂ ਮੇਰੇ ਤੋਂ? ਪ੍ਰੀਤੀ ਦੇ ਵਿਆਹ ਦੇ ਦਿਨ ਹੌਲੀ-ਹੌਲੀ ਨਜ਼ਦੀਕ ਆ ਰਹੇ ਸਨ। ਪ੍ਰੀਤੀ ਨੂੰ ਸ਼ਿੰਦੇ ਤੋਂ ਦੂਰ ਹੋਣ ਦਾ ਡਰ ਅੰਦਰੋਂ ਅੰਦਰੀ ਸਤਾਈ ਜਾ ਰਿਹਾ ਸੀ।
ਇਸ ਲਈ ਉਸਨੇ ਕਿਵੇਂ ਨਾ ਕਿਵੇਂ ਕਰਕੇ ਸ਼ਿੰਦੇ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਪ੍ਰੀਤੀ ਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਉੱਠ ਕੇ ਬੈਠ ਗਈ। ਸਰਦੀਆਂ ਦਾ ਮੌਸਮ ਹੋਣ ਕਾਰਨ ਸਭ ਇੱਕੋ ਕਮਰੇ ਵਿੱਚ ਉਸਦੀ ਭੂਆ, ਮਾਂ, ਬਾਪੂ ਤੇ ਉਸਦਾ ਛੋਟਾ ਭਾਈ ਸੋਏ ਹੋਏ ਸਨ। ਬਲਜੀਤ ਭੂਆ ਦਾ ਮੰਜਾ ਪ੍ਰੀਤੀ ਦੇ ਬਿਲਕੁਲ ਨਾਲ ਹੀ ਸੀ। ਭੂਆ ਨੇ ਫੋਨ ਆਪਣੇ ਹੀ ਸਿਰਹਾਣੇ ਥੱਲੇ ਰੱਖਿਆ ਹੋਇਆ ਸੀ। ਪ੍ਰੀਤੀ ਨੇ ਡਰਦਿਆਂ ਡਰਦਿਆਂ ਤੇਜ਼ ਧੜਕਦੇ ਦਿਲ ਨਾਲ ਹੌਲੀ ਜਿਹੇ ਸਿਰਹਾਣੇ ਥੱਲੋਂ ਫੋਨ ਚੁੱਕਿਆ ਤੇ ਸਿੰਦੇ ਨੂੰ ਮੈਸੇਜ ਕਰ ਸਭ ਕੁਝ ਸੱਚ-ਸੱਚ ਦੱਸ ਛੱਡਿਆ। ਸਵੇਰੇ ਉੱਠ ਜਦ ਸ਼ਿੰਦੇ ਨੇ ਪ੍ਰੀਤੀ ਦਾ ਮੈਸੇਜ ਪੜ੍ਹਿਆ ਤਾਂ ਇੱਕੋ ਦਮ ਸਦਮੇ ਵਿੱਚ ਚਲਾ ਗਿਆ। ਪ੍ਰੀਤੀ ਦੇ ਸ਼ਗਨ ਦੀ ਖਬਰ ਨੇ ਸ਼ਿੰਦੇ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੂੰ ਚਾਰੇ ਪਾਸੇ ਸ਼ੋਰ ਸ਼ਰਾਬਾ ਸੁਣਾਈ ਦੇਣ ਲੱਗਾ। ਇੱਕ ਪਲ ਲਈ ਉਸ ਨੂੰ ਇੰਜ ਲੱਗਿਆ ਜਿਵੇਂ ਕੋਈ ਬਹੁਤ ਵੱਡੀ ਪੀੜਾ ਵਿੱਚ ਹੈ ਤੇ ਉਹ ਉਸ ਨੂੰ ਪੁਕਾਰ ਰਿਹਾ ਹੈ। ਸ਼ਿੰਦਾ ਬਿਨਾਂ ਕੁਝ ਸੋਚਿਆ ਸਮਝਿਆ ਪ੍ਰੀਤੀ ਨੂੰ ਮਿਲਣ ਲਈ ਉਹਨਾਂ ਦੇ ਪਿੰਡ ਨਸੀਬਪੁਰਾ ਜਾ ਪੁੱਜਾ। ਸ਼ਿੰਦੇ ਨੂੰ ਕਾਫੀ ਪੁੱਛ ਪੜਤਾਲ ਮਗਰੋਂ ਪ੍ਰੀਤੀ ਦੇ ਘਰ ਦਾ ਪਤਾ ਲੱਗਾ। ਉਹਨਾਂ ਦੇ ਘਰ ਦੇ ਕੋਲ ਦੀ 6-7 ਵਾਰੀ ਮੋਟਰਸਾਈਕਲ ਲੈ ਕੇ ਲੰਘਿਆ, ਪਰ ਉਸ ਨੂੰ ਪ੍ਰੀਤੀ ਕਿਧਰੇ ਵੀ ਨਜ਼ਰ ਨਾ ਆਈ। ਆਖਿਰ ਦੇਰ ਤੱਕ ਇੰਤਜ਼ਾਰ ਕਰਦਿਆਂ ਕਰਦਿਆਂ ਸ਼ਿੰਦਾ ਘਰ ਦੇ ਸਾਹਮਣੇ ਬਣੀ ਪਰਚੂਨ ਦੀ ਦੁਕਾਨ ਦੇ ਸਾਹਮਣੇ ਬੈਠ ਗਿਆ। ਉਹ ਚੁੱਪਚਾਪ ਹੋਇਆ ਮਨ ਹੀ ਮਨ ਸੋਚ ਰਿਹਾ ਸੀ, ਦਿਲ ਕਰਦਾ ਅੱਜ ਚੁੱਪ ਹੋ ਕੇ ਮੈਂ ਮੌਨ ਜਿਹਾ ਹੋ ਕੇ ਬੈਠ ਜਾਵਾਂ, ਆਪਣੇ ਆਪ ਵਿੱਚ ਖੁਦ ਨੂੰ ਲੱਭਾਂ ਤੇ ਦੁਨੀਆ ਨੂੰ ਭੁੱਲ ਜਾਵਾਂ। ਤੜਫ ਰਹੇ ਇਸ ਬੇਚੈਨ ਦਿਲ ਨੂੰ ਇੱਕ ਚੁੱਪ ਦਾ ਘੁੱਟ ਪਿਲਾਵਾਂ। ਜੀ ਕਰਦਾ ਏ ਕਿਤੇ ਇਕੱਲੇ ਬਹਿ ਕੇ ਮੈਂ ਖੁਦ ਨੂੰ ਹੀ ਸਮਝਾਵਾਂ। ਪੂਰਾ ਦਿਨ ਸ਼ਿੰਦਾ ਦੁਕਾਨ ਉੱਤੇ ਪ੍ਰੀਤੀ ਦੇ ਘਰ ਦੇ ਬੂਹੇ ਵੱਲ ਨਜ਼ਰ ਟਿਕਾਈ ਬੈਠਾ ਰਿਹਾ। ਆਖਿਰ ਸ਼ਾਮ ਜਿਹੇ ਵੇਲੇ ਜਦ ਪ੍ਰੀਤੀ ਛੱਤ ਉੱਪਰ ਸੁੱਕਣੇ ਕੱਪੜੇ ਪਾਈ ਲੈਣ ਚੜ੍ਹੀ ਤਾਂ ਉਸ ਦੀ ਨਜ਼ਰ ਸਿੱਧੀ ਪਰਚੂਨ ਦੀ ਦੁਕਾਨ ਕੋਲੇ ਬੈਠੇ ਸ਼ਿੰਦੇ ਵੱਲ ਪਈ। ਸ਼ਿੰਦੇ ਨੂੰ ਦੇਖ ਕੇ ਜਿਵੇਂ ਹੀ ਪ੍ਰੀਤੀ ਦੀ ਜਾਨ ਵਿੱਚ ਜਾਨ ਆ ਗਈ ਹੋਵੇ। ਉਸ ਦਾ ਮੁਰਝਾਇਆ ਚਿਹਰਾ ਖਿਲ ਉੱਠਿਆ। ਉਸ ਦੇ ਬੁੱਲ੍ਹ ਸ਼ਿੰਦੇ ਨੂੰ ਬੜਾ ਕੁਝ ਕਹਿਣ ਲਈ ਤਰਸ ਰਹੇ ਸਨ। ਉਸ ਨੂੰ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਨਾ ਜਾਣੇ ਕਿੰਨੇ ਵਰਸ਼ਾਂ ਬਾਅਦ ਉਸਨੇ ਪ੍ਰੀਤ ਨੂੰ ਤੱਕਿਆ ਹੋਵੇ। ਉਸ ਦਾ ਦਿਲ ਅੰਦਰੋਂ ਸ਼ਿੰਦੇ ਨੂੰ ਮਿਲਣ ਲਈ ਤੜਫ ਰਿਹਾ ਸੀ। ਜਲਦੀ ਜਲਦੀ ਛੱਤ ਤੋਂ ਉਤਰ ਕੇ ਪ੍ਰੀਤੀ ਬਾਹਰ ਬੂਹੇ ਕੋਲ ਆ ਖਲੋਈ, ਜਿਸ ਕਾਰਨ ਬਹੁਤ ਸਮਾਂ ਨਾ ਲੱਗਿਆ ਸ਼ਿੰਦੇ ਦੀ ਪ੍ਰੀਤੀ ਉੱਪਰ ਨਜ਼ਰ ਪੈਣ ਲੱਗਿਆ। ਪਲਕ ਝਪਕਦੇ ਹੀ ਸ਼ਿੰਦੇ ਦੀਆਂ ਅੱਖਾਂ ਅੱਗੇ ਪ੍ਰੀਤੀ ਦਾ ਉਹ ਮਾਸੂਮ ਚਿਹਰਾ ਛਾ ਗਿਆ। ਬਿਨਾਂ ਕੁਝ ਬੋਲੇ ਇੱਕ ਦੂਜੇ ਨੂੰ ਅੱਖਾਂ ਦੇ ਇਸ਼ਾਰੇ ਨਾਲ ਗੱਲਾਂ ਕਰਦੇ ਇੰਜ ਲੱਗਦਾ ਜਿਵੇਂ ਇੱਕ ਦੂਜੇ ਨੂੰ ਮਿਲਣ ਲਈ ਕਹਿ ਰਹੇ ਹੋਣ, ਪਰ ਆਸ-ਪਾਸ ਦਾ ਮਾਹੌਲ ਦੇਖ ਦੋਨੋਂ ਚੁੱਪ ਰਹੇ। ਸਭ ਕੋਲੋਂ ਅੱਖ ਬਚਾ ਸ਼ਿੰਦਾ ਹੌਲੀ-ਹੌਲੀ ਮੋਟਰਸਾਈਕਲ ਚਲਾ ਪ੍ਰੀਤੀ ਕੋਲ ਦੀ ਲੰਘਿਆ। ਤਦ ਪ੍ਰੀਤੀ ਨੇ ਉਸ ਨੂੰ ਕਿਹਾ ਕਿ ਉਹ ਉਸ ਨੂੰ ਉੱਥੋਂ ਲੈ ਜਾਵੇ, ਉਹ ਇੱਥੇ ਨਹੀਂ ਰਹਿਣਾ ਚਾਹੁੰਦੀ। ਸ਼ਿੰਦਾ ਵੀ ਪ੍ਰੀਤੀ ਨੂੰ ਖੋਹਣਾ ਨਹੀਂ ਸੀ ਚਾਹੁੰਦਾ ਸੀ, ਇਸ ਲਈ ਉਸਨੇ ਝੱਟ ਹਾਂ ਬੋਲ ਦਿੱਤੀ ਤੇ ਕਿਹਾ ਪਰਸੋਂ ਤੱਕ ਉਸ ਦਾ ਇੰਤਜ਼ਾਰ ਕਰੇ। ਇੰਨਾ ਕਹਿ ਸ਼ਿੰਦਾ ਪਿੰਡ ਵਾਪਸ ਚਲਾ ਗਿਆ। ਸ਼ਿੰਦੇ ਦੇ ਦਵਾਏ ਵਿਸ਼ਵਾਸ ਨਾਲ ਪ੍ਰੀਤੀ ਨੂੰ ਥੋੜੀ ਰਾਹਤ ਮਹਿਸੂਸ ਹੋਈ।
ਪਿੰਡ ਪਹੁੰਚ ਛਿੰਦੇ ਨੇ ਆਪਣੇ ਦੋਸਤ ਬੰਟੀ ਤੋਂ ਮਦਦ ਮੰਗੀ। ਛਿੰਦੇ ਨੂੰ ਦੇਖਦਿਆਂ ਹੀ ਬੰਟੀ ਝੱਟ ਬੋਲਿਆ, ਓਏ ਹੋਏ, ਅੱਜ ਮੇਰਾ ਯਾਰ ਆ ਗਿਆ, ਦੁਬਾਰਾ ਉਸੀ ਰਾਹ। ਬੜਾ ਕਮੀਨਾ ਦੋਸਤ ਏ ਤੂੰ, ਅੱਜ ਯਾਦ ਆਈ ਏ ਤੈਨੂੰ। ਛਿੰਦਾ, ਬਈ ਯਾਰ ਤੇਰੀ ਇੱਕ ਮਦਦ ਚਾਹੀਦੀ ਸੀ। ਬੰਟੀ, ਹਾਂ ਹਾਂ ਬੋਲ ਭਲਾ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ, ਦੱਸ ਕਿੰਨੀ ਦਾਰੂ ਚਾਹੀਦੀ ਹੈ? ਬੰਟੀ ਨੇ ਦਾਰੂ ਦੇ ਘੁੱਟ ਭਰਦਿਆਂ ਕਿਹਾ। ਛਿੰਦਾ, ਬਈ ਮੈਂ ਤੇਰੀ ਭਾਬੀ ਨੂੰ ਭਜਾ ਕੇ ਲੈ ਕੇ ਜਾਣਾ, ਤੂੰ ਰਾਣੋ ਨੂੰ ਜਾ ਕੇ ਕਹਿ ਸਕਦਾ ਵੀ ਉਹ ਪ੍ਰੀਤੀ ਕੋਲ ਜਾ ਕੇ ਮੇਰੇ ਫੋਨ ਤੇ ਉਸ ਨਾਲ ਗੱਲ ਕਰਵਾ ਦੇਵੇ। ਬੰਟੀ ਮੂੰਹ ਵਿੱਚ ਪਈ ਦਾਰੂ ਗੁੱਟ ਗੱਲ ਕਰਦਿਆਂ ਹੀ ਇੱਕੋ ਦਮ ਪਿਚਕਾਰੀ ਬਣ ਨੀਚੇ ਆ ਡਿੱਗੀ। ਬੰਟੀ, ਕੀ ਗੱਲ ਕਰਦਾ ਯਾਰ ਤੂੰ, ਜੇ ਮੈਨੂੰ ਮਰਵਾਉਣਾ ਤਾਂ ਊਂ ਹੀ ਸਿੱਧਾ ਸਿੱਧਾ ਕਹਿ ਦੇ। ਛਿੰਦਾ, ਬਈ ਤੈਨੂੰ ਯਾਰੀ ਦਾ ਵਾਸਤਾ, ਆਪਣੇ ਯਾਰ ਲਈ ਇੰਨਾ ਵੀ ਨਹੀਂ ਕਰ ਸਕਦਾ। ਬੰਟੀ, ਹੁਣ ਆਹ ਵਾਲੇ ਡਾਇਲੌਗ ਨਾ ਮਾਰ, ਬਸ ਇੰਨਾ ਹੀ ਕਹਿਣਾ ਹੈ ਜਾਂ ਕੁਝ ਹੋਰ ਵੀ? ਛਿੰਦੇ ਨੇ ਝੱਟ ਇੱਕ ਪ੍ਰੀਤੀ ਲਈ ਲਿਖੀ ਚਿੱਠੀ ਕੱਢ ਬੰਟੀ ਦੇ ਹੱਥ ਉੱਪਰ ਲਿਆ ਰੱਖੀ ਤੇ ਕਿਹਾ, ਬਸ ਇਹ ਖੱਤ ਆ ਬਈ, ਇਹ ਵੀ ਦੇਣਾ। ਬੰਟੀ, ਆਏ ਹਾਏ, ਬੜਾ ਰਾਂਝਾ ਬਣਿਆ ਫਿਰਦਾ, ਸਾਨੂੰ ਤਾਂ ਬੜੀਆਂ ਤੋਹੀਨ ਦਿੰਦਾ ਸੀ ਹੁੰਦਾ, ਸਾਨੂੰ ਤਾਂ ਬੜੀਆਂ ਤੋਹੀਨ ਦਿੰਦਾ ਹੁੰਦਾ ਸੀ ਕਿ ਪਿਆਰ ਵਿੱਚ ਰੱਖਿਆ ਕੀ ਏ ਤੇ ਆਪ। ਬੰਟੀ ਉਸੇ ਪੈਰੀਂ ਖੱਤ ਲੈ ਕੇ ਬਿੱਲੂ ਦੇ ਘਰ ਵੱਲ ਚੱਲ ਪਿਆ। ਉਹ ਇਹ ਸੋਚ ਉਹਨਾਂ ਦੇ ਘਰ ਗਿਆ ਕਿ ਜੇਕਰ ਕਿਸੇ ਨੇ ਕੁਝ ਪੁੱਛਿਆ ਤਾਂ ਕਹਿ ਦੇਵੇਗਾ ਕਿ ਤਾਇਆ ਜੀ ਨੇ ਸਪਰੇਅ ਵਾਲੀ ਢੋਲੀ ਫੜ ਲਿਆਉਣ ਨੂੰ ਕਿਹਾ ਹੈ। ਘਰ ਜਾ ਬੰਟੀ, ਹੋਰ ਬਈ ਬਿੱਲੋ ਕਿਵੇਂ ਆ? ਬਿੱਲੋ, ਹਾਂ ਹਾਂ ਠੀਕ ਹੈ, ਬਸ ਜਿਵੇਂ ਦਿਨ ਲੰਘੀ ਜਾਂਦੇ ਨੇ। ਬਿੱਲੂ ਨੇ ਥੋੜਾ ਰੁੱਖਾ ਬੋਲਦੇ ਹੋਏ ਕਿਹਾ। ਬੰਟੀ, ਬਈ ਮੈਂ ਉਹ ਸਪਰੇਅ ਵਾਲੀ ਢੋਲੀ ਲੈਣ ਆਇਆ ਸੀ, ਤਾਇਆ ਜੀ ਨੇ ਮੰਗਵਾਈ ਏ। ਬੰਟੀ ਨੇ ਰਾਣੋ ਵੱਲ ਟੇਢੀ ਅੱਖ ਨਾਲ ਝਾਕਦਿਆਂ ਹੋਇਆਂ ਕਿਹਾ। ਇੰਨੇ ਨੂੰ ਬਿੱਲੂ ਦੇ ਬਾਪੂ ਨੇ ਬਿੱਲੂ ਨੂੰ ਮਾਰਦਿਆਂ ਕਿਹਾ, ਇਹਨੂੰ ਸਪਰੇਅ ਵਾਲੀ ਢੋਲੀ ਫੜਾ ਦੇ ਤੇ ਉਰਾਂ ਆ ਪੁੱਤ, ਚੱਲ ਆਪਾਂ ਖੇਤਾਂ ਨੂੰ ਚੱਲੀਏ। ਬਿੱਲੂ, ਆਇਆ ਬਾਪੂ ਆਇਆ, ਇਹਨੂੰ ਢੋਲੀ ਦੇ ਆਵਾਂ, ਤੂੜੀ ਵਾਲੇ ਕੋਠੇ ਕੰਨੀ ਪਈ ਏ, ਇਹਨੂੰ ਕਹਿ ਆਪੇ ਚੱਕ ਕੇ ਲੈ ਜਾਊਗਾ, ਤੂੰ ਚੱਲ ਆ ਜਾ ਚੱਲੀਏ। ਬਿੱਲੂ ਦੇ ਬਾਪੂ ਨੇ ਟਰੈਕਟਰ ਸਟਾਰਟ ਕਰਦੇ ਹੋਏ ਇੱਕ ਵਾਰ ਫਿਰ ਬਿੱਲੂ ਨੂੰ ਆਵਾਜ਼ ਮਾਰਦਿਆਂ ਕਿਹਾ, ਚੰਗਾ ਉੱਥੇ ਪਈ ਏ, ਚੱਕ ਕੇ ਲੈ ਜਾ। ਬੰਟੀ ਨੂੰ ਇੰਨਾ ਕਹਿ ਬਿੱਲੂ ਟਰੈਕਟਰ ਉੱਤੇ ਜਾ ਬੈਠ ਗਿਆ ਤੇ ਦੋਨੋਂ ਪਿਓ ਪੁੱਤ ਖੇਤ ਨੂੰ ਜਾਣ ਲਈ ਚੱਲ ਪਏ। ਵਿਹੜੇ ਖੜੀ ਰਾਣੋ ਨੂੰ ਦੇਖ ਬੰਟੀ ਝੱਟ ਉਸ ਕੋਲ ਆ ਗਿਆ ਤੇ ਉਸਦੇ ਹੱਥ ਉੱਤੇ ਛਿੰਦੇ ਦਾ ਦਿੱਤਾ ਖੱਤ ਰੱਖਦਿਆਂ ਕਿਹਾ, ਰਾਣੋ ਇਹ ਖੱਤ ਪ੍ਰੀਤੀ ਤੱਕ ਪਹੁੰਚਾ ਦੇਵੀਂ। ਇਸ ਦੇ ਨਾਲ ਹੀ ਬੰਟੀ ਨੇ ਛਿੰਦੇ ਦੀਆਂ ਕਹੀਆਂ ਗੱਲਾਂ ਤੇ ਪ੍ਰੀਤੀ ਦਾ ਹਾਲ ਰਾਣੋ ਨੂੰ ਕਹਿ ਸੁਣਾਇਆ। ਇਹ ਸਾਰੀ ਗੱਲ ਸੁਣ ਕੇ ਰਾਣੋ ਨੂੰ ਪ੍ਰੀਤੀ ਉੱਪਰ ਬਹੁਤ ਤਰਸ ਆਇਆ। ਬਿਨਾਂ ਕੁਝ ਸੋਚਿਆ ਸਮਝਿਆ ਰਾਣੋ ਨੇ ਇਸ ਕੰਮ ਲਈ ਹਾਂ ਤਾਂ ਬੋਲ ਦਿੱਤੀ, ਪਰੰਤੂ ਇਸ ਦੇ ਨਾਲ ਹੀ ਉਸ ਨੂੰ ਇਹ ਵੀ ਡਰ ਸੀ ਕਿ ਉਹ ਅਜਿਹਾ ਕਰੇਗੀ ਕਿਵੇਂ। ਬੰਟੀ ਰਾਣੋ ਨੂੰ ਖੱਤ ਫੜਾ ਉੱਥੋਂ ਚਲਾ ਗਿਆ। ਰਾਣੋ ਨੇ ਖੱਤ ਨੂੰ ਸਭ ਕੋਲੋਂ ਛੁਪਾ ਕੇ ਰੱਖ ਲਿਆ। ਸਾਰੀ ਰਾਤ ਰਾਣੋ ਨੂੰ ਇਹੀ ਡਰ ਲੱਗਿਆ ਰਿਹਾ ਕਿ ਜੇਕਰ ਖੱਤ ਕਿਸੇ ਦੇ ਹੱਥ ਲੱਗ ਗਿਆ ਤਾਂ ਕੀ ਹੋਵੇਗਾ। ਰਾਣੋ ਨੂੰ ਸਾਰੀ ਰਾਤ ਨੀਂਦ ਨਾ ਆਈ।
ਅਗਲੀ ਸਵੇਰ ਹੁੰਦਿਆਂ ਹੀ ਰਾਣੋ ਨੇ ਨਾਨਕੇ ਜਾਣ ਦਾ ਬਹਾਨਾ ਮਾਰਨਾ ਸ਼ੁਰੂ ਕਰ ਦਿੱਤਾ ਤੇ ਕਿਹਾ, ਬਾਪੂ ਜੀ, ਮੈਂ ਵੀ ਪ੍ਰੀਤੀ ਭੈਣ ਦੇ ਵਿਆਹ ਲਈ ਪਹਿਲਾਂ ਜਾ ਕੇ ਕੰਮਕਾਰ ਵਿੱਚ ਹੱਥ ਵਟਾਉਣਾ ਚਾਹੁੰਦੀ ਹਾਂ। ਪ੍ਰੀਤੀ ਦੇ ਬਾਪੂ ਤੇ ਭਰਾ ਬਿੱਲੂ ਨੇ ਵੀ ਝੱਟ ਹਾਂ ਕਰ ਦਿੱਤੀ ਅਤੇ ਪ੍ਰੀਤੀ ਨੂੰ ਆਪਣੇ ਨਾਲ ਲੈ ਪ੍ਰੀਤੀ ਕੋਲ ਜਾ ਪੁੱਜਿਆ। ਸਭ ਬਿੱਲੂ ਤੇ ਰਾਣੋ ਦੇ ਆਉਣ ਤੇ ਬਹੁਤ ਖੁਸ਼ ਹੋਏ। ਸਭ ਨਾਲ ਮੇਲ ਮਿਲਾਪ ਕਰਨ ਮਗਰੋਂ ਰਾਣੋ ਨੇ ਪ੍ਰੀਤੀ ਬਾਰੇ ਪੁੱਛਦੇ ਹੋਏ ਕਿਹਾ, ਮਾਮੀ ਜੀ, ਰਾਣੋ ਕਿੱਥੇ ਹੈ? ਦਿਸਦੀ ਨਹੀਂ ਕਿਤੇ। ਅੰਦਰ ਬੈਠੀ ਹੈ ਪੁੱਤ, ਜਾ ਕੇ ਮਿਲ ਲੈ। ਰਾਣੋ ਜਦ ਕਮਰੇ ਵਿੱਚ ਗਈ ਤਾਂ ਪ੍ਰੀਤੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਸ ਨੂੰ ਰਾਣੋ ਨੂੰ ਘੁੱਟ ਕੇ ਜਾਂ ਗਲਵੱਕੜੀ ਪਾ ਲਈ। ਇੱਕ ਦੂਜੇ ਨਾਲ ਗੱਲਾਂ ਕਰਦੇ ਸਮੇਂ ਰਾਣੋ ਨੇ ਸ਼ਿੰਦੇ ਦਾ ਦਿੱਤਾ ਸੰਦੇਸ਼ਾ ਪ੍ਰੀਤੀ ਤੱਕ ਪਹੁੰਚਾ ਦਿੱਤਾ ਤੇ ਉਸ ਦੇ ਨਾਲ ਹੀ ਖਤ ਪ੍ਰੀਤੀ ਦੇ ਹੱਥ ਉੱਪਰ ਜਾ ਰੱਖਿਆ ਅਤੇ ਆਪ ਸਭ ਕੋਲ ਜਾ ਕੇ ਵਿਹੜੇ ਵਿੱਚ ਬੈਠ ਗਈ। ਰਾਣੋ ਦੇ ਜਾਂਦਿਆਂ ਹੀ ਪ੍ਰੀਤੀ ਨੇ ਖਤ ਖੋਲ੍ਹ ਪੜ੍ਹਨਾ ਸ਼ੁਰੂ ਕੀਤਾ। ਪ੍ਰੀਤੀ, ਮੈਨੂੰ ਪਤਾ ਹੀ ਹੈ ਤੂੰ ਇਸ ਰਿਸ਼ਤੇ ਤੋਂ ਬਿਲਕੁਲ ਖੁਸ਼ ਨਹੀਂ। ਮੈਂ ਵੀ ਤੇਰੇ ਤੋਂ ਸਿਵਾ ਹੋਰ ਕਿਸੇ ਬਾਰੇ ਸੋਚ ਤੱਕ ਨਹੀਂ ਸਕਦਾ। ਉਹ ਉਸ ਮੋੜ ਉੱਤੇ ਆ ਕੇ ਮੇਰਾ ਸਾਥ ਦਿੱਤਾ ਸੀ ਤੇ ਸਭ ਮੈਨੂੰ ਛੱਡ ਗਏ ਸੀ। ਤੂੰ ਇਹ ਵਹਿਮ ਆਪਣੇ ਦਿਲੋਂ ਕੱਢ ਦੇ ਕਿ ਮੈਂ ਤੈਨੂੰ ਅੱਧ ਵਿਚਾਲੇ ਇੰਜ ਛੱਡ ਦੇਵਾਂਗਾ। ਬਿਲਕੁਲ ਫਿਕਰ ਨਾ ਕਰੀਂ, ਮੈਂ ਬੰਟੀ ਨਾਲ ਮਿਲ ਕੇ ਸਾਰੀ ਤਿਆਰੀ ਕਰ ਲਈ ਹੈ। ਮੈਂ ਤੈਨੂੰ ਲੈ ਕੇ ਇਹਨਾਂ ਸਭ ਤੋਂ ਕਿਧਰੇ ਦੂਰ ਚਲਾ ਜਾਵਾਂਗਾ। ਮੈਂ ਤੇਰਾ ਵਿਆਹ ਕਿਸੇ ਵੀ ਕੀਮਤ ਵਿੱਚ ਕਿਸੇ ਹੋਰ ਨਾਲ ਨਹੀਂ ਹੋਣ ਦੇਵਾਂਗਾ। ਤੇਰਾ ਵਿਆਹ ਜੇ ਹੋਵੇਗਾ ਤਾਂ ਸਿਰਫ ਮੇਰੇ ਨਾਲ, ਕਿਉਂਕਿ ਕਮਲੀਏ ਹਰ ਪਲ ਦਿਲ ਨੂੰ ਇਹੀ ਤਾਂ ਕਹਿੰਦਾ ਹਾਂ, ਨਾ ਸਾਥ ਛੁੱਟੇਗਾ ਆਪਣਾ। ਮੈਂ ਪਤੰਗ ਤੂੰ ਡੋਰ ਮੇਰੀ, ਇਹੀ ਵੇਖਦਾ ਹਾਂ ਮੈਂ ਸੁਪਨਾ। ਇਸ ਲਈ ਕੱਲ ਰਾਤੀ ਘਰ ਦੇ ਪਿਛਲੇ ਪਾਸੇ ਮੈਂ ਤੈਨੂੰ ਲੈਣ ਲਈ ਆ ਰਿਹਾ ਤੇ ਤੂੰ ਵੀ ਟਾਈਮ ਨਾਲ ਆ ਜਾਵੀਂ। ਇੱਕ ਗੱਲ ਹੋਰ, ਧਿਆਨ ਨਾਲ ਆਈਂ ਤੇ ਆਪਣਾ ਖਿਆਲ ਰੱਖੀਂ। ਤੇਰਾ ਸ਼ਿੰਦਾ। ਰਾਣੋ ਦੇ ਅੰਦਰ ਆਉਂਦਿਆਂ ਹੀ ਪ੍ਰੀਤੀ ਨੇ ਖਤ ਦਰਾਜ਼ ਵਿੱਚ ਲੁਕੋ ਕੇ ਰੱਖ ਦਿੱਤਾ। ਰਾਣੋ ਨੇ ਪ੍ਰੀਤੀ ਨੂੰ ਕਹਿਣਾ ਸ਼ੁਰੂ ਕੀਤਾ ਕਿ ਦੇਖ ਭੈਣੇ, ਜੋ ਫੈਸਲਾ ਲੈਣਾ ਸੋਚ ਸਮਝ ਕੇ ਲੈਣਾ। ਜਲਦਬਾਜ਼ੀ ਵਿੱਚ ਲਏ ਫੈਸਲੇ ਅਕਸਰ ਗਲਤ ਰਾਹ ਪਾ ਦਿੰਦੇ ਨੇ। ਬਾਕੀ ਰਹੀ ਸ਼ਿੰਦੇ ਨਾਲ ਵਿਆਹ ਕਰਨ ਦੀ ਗੱਲ, ਮੈਂ ਜਿੰਨਾ ਹੋ ਸਕਿਆ ਤੇਰੀ ਮਦਦ ਕਰਾਂਗੀ। ਰਾਣੋ ਨੇ ਆਪਣੇ ਪ੍ਰੀਤੀ ਪਿਆਰ ਨੂੰ ਦੇਖਦੇ ਹੋਏ ਉਸ ਨੂੰ ਦੱਸ ਦਿੱਤਾ ਕਿ ਉਸਨੇ ਅੱਜ ਰਾਤ ਨੂੰ ਭੱਜਣ ਦਾ ਪਲਾਨ ਬਣਾਇਆ ਹੈ ਤੇ ਇਸ ਲਈ ਸ਼ਿੰਦਾ ਰਾਤ ਨੂੰ ਆ ਰਿਹਾ। ਰਾਣੋ ਨੇ ਵੀ ਭੈਣ ਹੋਣ ਦੇ ਨਾਂ ਤੇ ਪ੍ਰੀਤੀ ਦੀ ਪੂਰੀ ਮਦਦ ਕੀਤੀ। ਹਾਲੇ ਰਾਤ 9 ਕੁ ਵਜੇ ਸਨ। ਸਭ ਟਾਈਮ ਨਾਲ ਰੋਟੀ ਪਾਣੀ ਖਾ ਆਪੋ ਆਪਣੇ ਕਮਰੇ ਵਿੱਚ ਜਾ ਸੌ ਗਏ। ਰਾਣੋ ਤੇ ਪ੍ਰੀਤੀ ਦੋਵੇਂ ਜਾਗਦੀਆਂ ਸਨ। ਰਾਣੋ ਨੇ ਪ੍ਰੀਤੀ ਨੂੰ ਘਰੋਂ ਭਜਾਉਣ ਵਿੱਚ ਉਸ ਦੀ ਮਦਦ ਕੀਤੀ ਤੇ ਪ੍ਰੀਤੀ ਕੰਧ ਟੱਪ ਘਰ ਦੀ ਪਿਛਲੀ ਸਾਈਡ ਖਾਲੀ ਪਈ ਥਾਂ ਵਿੱਚ ਜਾ ਖਲੋ ਗਈ। ਉਹ ਥਾਂ ਬਿਲਕੁਲ ਸੁੰਨਸਾਨ ਪਈ ਸੀ। ਚਾਰੇ ਪਾਸੇ ਹਨੇਰੇ ਤੋਂ ਇਲਾਵਾ ਹੋਰ ਕੁਝ ਨਹੀਂ ਸੀ ਦਿਖਾਈ ਦੇ ਰਿਹਾ। ਪ੍ਰੀਤੀ ਨੂੰ ਇੱਕ ਪਾਸੇ ਖੁਸ਼ੀ ਵੀ ਸੀ ਕਿ ਉਹ ਹਮੇਸ਼ਾ ਹਮੇਸ਼ਾ ਲਈ ਸ਼ਿੰਦੇ ਦੀ ਹੋਣ ਜਾ ਰਹੀ ਹੈ ਤੇ ਇੱਕ ਪਾਸੇ ਦੁੱਖ ਇਸ ਗੱਲ ਦਾ ਸੀ ਉਸ ਨੂੰ ਭੱਜ ਕੇ ਵਿਆਹ ਕਰਵਾਉਣਾ ਪੈ ਰਿਹਾ। ਜਿਵੇਂ ਉਸਨੇ ਆਪਣੀ ਜ਼ਿੰਦਗੀ ਬਾਰੇ ਸੋਚਿਆ ਸੀ ਉਹ ਸਭ ਕੁਝ ਠੀਕ ਕਰ ਦੇਵੇਗੀ, ਪਰ ਸਭ ਕੁਝ ਉਸਦੇ ਉਲਟ ਹੋਇਆ। ਅਚਾਨਕ ਵਾਲੇ ਹਾਲਾਤਾਂ ਨੇ ਵੀ ਉਸ ਦੀ ਸਾਰ ਨਾ ਲਈ। ਪ੍ਰੀਤੀ ਨੇ ਹੱਥ ਵਿੱਚ ਸਿਰਫ ਆਪਣੇ ਦੋ ਸੂਟ ਤੇ ਇੱਕ ਰਾਣੋ ਦਾ ਦਿੱਤਾ ਫੋਨ ਸੀ। ਉਸ ਤੋਂ ਇਲਾਵਾ ਉਸਨੇ ਘਰ ਵਿੱਚ ਹੋਰ ਕੋਈ ਪੈਸੇ ਵਗੈਰਾ ਨਹੀਂ ਲਏ ਸਨ, ਕਿਉਂਕਿ ਉਸ ਲਈ ਸਭ ਤੋਂ ਅਨਮੋਲ ਹੀਰਾ ਬਸ ਸ਼ਿੰਦਾ ਸੀ।
ਬੇਤਾਬ ਹੋਈ ਉਹ ਸ਼ਿੰਦੇ ਦਾ ਇੰਤਜ਼ਾਰ ਕਰ ਰਹੀ ਸੀ, ਪਰ ਸ਼ਿੰਦਾ ਹਾਲੇ ਤੱਕ ਨਹੀਂ ਸੀ ਆਇਆ। ਉਸਨੇ ਕਾਫੀ ਵਾਰ ਸ਼ਿੰਦੇ ਨੂੰ ਫੋਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸ਼ਿੰਦੇ ਦਾ ਫੋਨ ਬੰਦ ਆ ਰਿਹਾ ਸੀ। ਉਡੀਕਦਿਆਂ ਉਡੀਕਦਿਆਂ 2 ਘੰਟੇ ਬੀਤ ਗਏ, ਪਰ ਸ਼ਿੰਦਾ ਕਿਧਰੇ ਵੀ ਨਜ਼ਰ ਨਹੀਂ ਆ ਰਿਹਾ। ਪ੍ਰੀਤੀ ਨੂੰ ਫਿਕਰ ਹੋਣ ਲੱਗੀ ਕਿ ਕਿਧਰੇ ਸ਼ਿੰਦਾ ਮੁਸੀਬਤ ਵਿੱਚ ਨਾ ਫਸ ਗਿਆ ਹੋਵੇ। ਆਪਣੇ ਪਿਆਰ ਉੱਤੇ ਅਥਾਹ ਵਿਸ਼ਵਾਸ ਕਰੀ ਪ੍ਰੀਤੀ ਉਸਦੇ ਬਾਅਦ ਵੀ ਕਿੰਨਾ ਹੀ ਸਮਾਂ ਉਸਦਾ ਇੰਤਜ਼ਾਰ ਕਰਦੀ ਰਹੀ। ਚਾਰੇ ਪਾਸੇ ਛਾਇਆ ਹਨੇਰਾ ਉਸਨੂੰ ਖਾਣ ਨੂੰ ਆ ਰਿਹਾ ਸੀ। ਫਿਰ ਅਚਾਨਕ ਇੱਕ ਲਾਈਟ ਦੀ ਰੋਸ਼ਨੀ ਪ੍ਰੀਤੀ ਦੇ ਚਿਹਰੇ ਉੱਪਰ ਪਈ। ਪ੍ਰੀਤੀ ਇੱਕਦਮ ਖੁਸ਼ ਹੋ ਗਈ ਕਿ ਸ਼ਿੰਦਾ ਆ ਗਿਆ। ਉਹ ਭੱਜ ਕੇ ਉਸਦੇ ਕੋਲ ਹੋਈ ਤਾਂ ਪ੍ਰੀਤੀ ਦਾ ਪੂਰਾ ਪਰਿਵਾਰ ਹੱਥ ਵਿੱਚ ਟਾਰਚ ਲਾਈ ਖੜਾ ਸੀ, ਕਿਉਂਕਿ ਪ੍ਰੀਤੀ ਦਾ ਘਰੋਂ ਬਾਹਰ ਜਾਂਦਿਆਂ ਹੀ ਉਸਦੀ ਭੂਆ ਦੀ ਅੱਖ ਖੁੱਲ੍ਹ ਗਈ ਤੇ ਜਦੋਂ ਪਾਣੀ ਪੀਣ ਲਈ ਬਾਹਰ ਆਈ ਤਾਂ ਉਸਦੀ ਨਜ਼ਰ ਬੈੱਡ ਉੱਪਰ ਇਕੱਲੀ ਪਈ ਰਾਣੋ ਉੱਪਰ ਪਈ। ਰਾਣੋ ਨੂੰ ਇਕੱਲੀ ਦੇਖ ਬਲਜੀਤ ਨੇ ਉਸ ਤੋਂ ਪ੍ਰੀਤੀ ਬਾਰੇ ਪੁੱਛਿਆ ਤਾਂ ਰਾਣੋ ਖਾਮੋਸ਼ ਹੋ ਗਈ। ਬਲਜੀਤ ਸਮਝ ਗਈ ਕਿ ਪ੍ਰੀਤੀ ਘਰੋਂ ਭੱਜ ਗਈ ਹੈ। ਬਲਜੀਤ ਨੇ ਤੁਰੰਤ ਘਰ ਵਿੱਚ ਬਿਨਾਂ ਰੌਲਾ ਪਾਇਆ ਹੌਲੀ-ਹੌਲੀ ਸਭ ਨੂੰ ਜਗਾ ਦਿੱਤਾ ਤੇ ਕਿਹਾ, ਪ੍ਰੀਤੀ ਘਰ ਵਿੱਚ ਨਹੀਂ ਹੈ। ਪ੍ਰੀਤੀ ਨੂੰ ਹਨੇਰੇ ਵਿੱਚ ਇਕੱਲੀ ਖੜੀ ਦੇਖ ਖੁਸ਼ਵੰਤ ਨੇ ਪ੍ਰੀਤੀ ਦੇ ਵੱਟ ਕੇ ਚਪੇੜ ਮਾਰੀ। ਇੱਕੋ ਦਮ ਸਾਰੇ ਪ੍ਰੀਤੀ ਨੂੰ ਟੁੱਟ ਕੇ ਪੈ ਗਏ। ਵਾਰੀ-ਵਾਰੀ ਸਭ ਨੇ ਪ੍ਰੀਤੀ ਨੂੰ ਝਿੜਕਣਾ ਸ਼ੁਰੂ ਕਰ ਦਿੱਤਾ ਅਤੇ ਉਸ ਦਾ ਹੱਥ ਪਕੜ ਵਾਪਸ ਘਰ ਲੈ ਕੇ ਚਲੇ ਗਏ। ਪ੍ਰੀਤੀ ਦੀ ਮਾਂ ਇਸ ਗੱਲ ਦਾ ਸ਼ੁਕਰ ਮਨਾ ਰੱਬ ਦਾ ਧੰਨਵਾਦ ਕਰ ਰਹੀ ਸੀ, ਸ਼ੁਕਰ ਹੈ ਹਾਲੇ ਕਿਸੇ ਨੇ ਦੇਖਿਆ ਨਹੀਂ, ਨਹੀਂ ਤਾਂ ਅਸੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਸੀ। ਪ੍ਰੀਤੀ ਦਾ ਵੱਡਾ ਭਰਾ ਗੁੱਸੇ ਨਾਲ ਲਾਲ ਪੀਲਾ ਹੋ ਰਿਹਾ ਸੀ। ਉਸਨੇ ਕਾਫੀ ਵਾਰ ਪ੍ਰੀਤੀ ਤੋਂ ਮੁੰਡੇ ਬਾਰੇ ਪੁੱਛਿਆ ਕਿ ਕਿਸ ਨਾਲ ਮੂੰਹ ਕਾਲਾ ਕਰਨ ਚੱਲੀ ਸੀ, ਪਰੰਤੂ ਪ੍ਰੀਤੀ ਦੇ ਮੂੰਹੋਂ ਇੱਕ ਵਾਰ ਵੀ ਸ਼ਿੰਦੇ ਦਾ ਨਾਮ ਨਹੀਂ ਨਿਕਲਿਆ, ਕਿਉਂਕਿ ਉਹ ਜਾਣਦੀ ਸੀ ਜੇਕਰ ਉਸਨੇ ਸ਼ਿੰਦੇ ਦਾ ਨਾਮ ਲਿਆ ਤਾਂ ਉਸਦੀ ਜਾਨ ਦੇ ਦੁਸ਼ਮਣ ਬਣ ਬੈਠਣਗੇ। ਉਧਰ ਉਸਦੀ ਭੂਆ ਉੱਤੋਂ ਚੁੱਪ ਰਹੀ, ਕਿਉਂਕਿ ਉਸਨੂੰ ਆਪਣੀ ਫਿਕਰ ਸੀ ਕਿ ਸਾਰੇ ਮੇਰੇ ਉੱਤੇ ਨਾ ਭੜਕ ਜਾਣ ਕਿ ਮੈਂ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਪ੍ਰੀਤੀ ਦੇ ਭਰਾ ਤੇ ਬਾਪੂ ਨੇ ਪ੍ਰੀਤੀ ਨੂੰ ਬਹੁਤ ਝਿੜਕਿਆ ਤੇ ਕੁੱਟਮਾਰ ਵੀ ਕੀਤੀ, ਪਰੰਤੂ ਪ੍ਰੀਤੀ ਖਾਮੋਸ਼ ਰਹੀ। ਘਰ ਦਾ ਖੁਸ਼ੀ ਵਾਲਾ ਮਾਹੌਲ ਇੱਕਦਮ ਮਾਤਮ ਵਿੱਚ ਬਦਲ ਗਿਆ। ਪ੍ਰੀਤੀ ਦੀਆਂ ਅੱਖਾਂ ਵਿੱਚ ਉਸ ਸਮੇਂ ਨਾ ਤਾਂ ਹੰਝੂ ਸਨ ਤੇ ਨਾ ਹੀ ਉਸਨੇ ਇੱਕ ਵਾਰ ਆਪਣੀਆਂ ਪਲਕਾਂ ਨੂੰ ਝਪਕਿਆ। ਇਸ ਤਰ੍ਹਾਂ ਪ੍ਰੀਤੀ ਦੇ ਘਰ ਵਿੱਚ ਹੋਰ ਜ਼ਿਆਦਾ ਪਾਬੰਦੀਆਂ ਲਗਾ ਦਿੱਤੀਆਂ ਗਈਆਂ। ਉਸਦਾ ਕਮਰੇ ਵਿੱਚੋਂ ਬਾਹਰ ਨਿਕਲਣਾ ਵੀ ਬੰਦ ਕਰ ਦਿੱਤਾ। ਰਾਣੋ ਕੋਲੋਂ ਵੀ ਫੋਨ ਖੋਹ ਲਿਆ ਗਿਆ ਤੇ ਉਸ ਨੂੰ ਵੀ ਪ੍ਰੀਤੀ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕੀਤੀ ਗਈ। ਪ੍ਰੀਤੀ ਦੇ ਉੱਤੇ ਦਿਨੋਂ ਦਿਨ ਝਿੜਕਾਂ ਦਾ ਕਹਿਰ ਵੱਧਦਾ ਹੀ ਗਿਆ, ਪਰ ਪ੍ਰੀਤੀ ਨੂੰ ਸਭ ਤੋਂ ਜ਼ਿਆਦਾ ਦੁੱਖ ਆਪਣੇ ਪਕੜੇ ਜਾਣ ਦੇ ਡਰ ਤੋਂ ਇਲਾਵਾ ਸ਼ਿੰਦੇ ਦੇ ਨਾ ਆਉਣ ਦਾ ਸੀ। ਉਹ ਹਰ ਪਲ ਇਹੀ ਸੋਚਦੀ ਕਿ ਅਜਿਹਾ ਕੀ ਹੋ ਸਕਦਾ ਜੋ ਸ਼ਿੰਦਾ ਨਹੀਂ ਆ ਸਕਿਆ। ਇਹ ਕਹਿ ਪ੍ਰੀਤੀ ਰੋਣਾ ਸ਼ੁਰੂ ਕਰ ਦਿੰਦੀ। ਅੰਦਰ ਹੀ ਅੰਦਰ ਇਕੱਲੇ ਬੈਠਿਆਂ ਪ੍ਰੀਤੀ ਨੂੰ ਗੁਣਕ ਜਿਹੀ ਮਹਿਸੂਸ ਹੁੰਦੀ ਰਹਿੰਦੀ। ਵਿਆਹ ਦੇ ਦਿਨ ਵੀ ਨੇੜੇ ਆਉਂਦੇ ਜਾ ਰਹੇ। ਸਭ ਪ੍ਰੀਤੀ ਨੂੰ ਜਲਦੀ ਤੋਂ ਜਲਦੀ ਤੋਰ ਦੇਣਾ ਚਾਹੁੰਦੇ ਸਨ, ਪਰ ਉਧਰ ਪ੍ਰੀਤੀ ਨੂੰ ਸ਼ਿੰਦੇ ਦੀ ਕੋਈ ਸ਼ੋਅ ਖਬਰ ਨਹੀਂ ਸੀ ਮਿਲ ਰਹੀ। ਬਲਜੀਤ ਦੀ ਭੂਆ ਪ੍ਰੀਤੀ ਕੋਲ ਉਸਦੇ ਸਿਰ ਉੱਪਰ ਹੱਥ ਰੱਖਦਿਆਂ ਕਹਿਣ ਲੱਗੀ, ਤੈਨੂੰ ਕਿਹਾ ਸੀ ਨਾ ਪੁੱਤ, ਇਹਨਾਂ ਨਸ਼ੇੜੀਆਂ ਦਾ ਕੋਈ ਭਰੋਸਾ ਨਹੀਂ ਹੁੰਦਾ, ਤੇ ਤੂੰ ਫਿਰ ਵੀ ਇਹ ਗਲਤੀ ਕਰ ਬੈਠੀ। ਮੈਂ ਉਸ ਸਮੇਂ ਭੂਆ ਦੇ ਬੋਲ ਉਸਦੇ ਜ਼ਖਮਾਂ ਉੱਤੇ ਲੂਣ ਛਿੜਕਣ ਦਾ ਕੰਮ ਕਰ ਰਹੇ ਸਨ। ਪ੍ਰੀਤੀ ਨੂੰ ਹਾਲੇ ਵੀ ਵਿਸ਼ਵਾਸ ਸੀ ਕਿ ਸ਼ਿੰਦਾ ਉਸ ਨੂੰ ਲੈਣ ਲਈ ਜ਼ਰੂਰ ਆਵੇਗਾ।